ਸਵਾਗਤ ਆ ਆਪਣੇ ਚੈਨਲ Panjaab-Pro-Tv ਤੇ। ਕਿਸਾਨ ਭਰਾਵੋ, ਤੁਹਾਨੂੰ ਨਾ ਇੱਕ ਆਪਾਂ ਬੱਲੀ ਦਿਖਾ ਰਹੇ ਹਾਂ ਨਾ, ਜਿਹਦੇ ਵਿੱਚ ਕਾਫੀ ਦਾਣੇ ਜਿਹੜੇ ਫੋਕੇ ਹੈਗੇ, ਤੇ ਕਾਫੀ ਵੀਡੀਓ ਵੇਖੀਆਂ ਸੀ ਫੇਸਬੁੱਕ ਤੇ, YouTube ਤੇ, ਤੇ ਆਪਣੇ ਜਿਹੜੇ ਭਰਾ ਕਹਿ ਰਹੇ ਸੀ ਵੀ ਜਦੋਂ ਇਹਨਾਂ ਦਾਣਿਆਂ ਦੇ ਵਿੱਚ ਜਿਹੜਾ ਦੁੱਧ ਪੈਣਾ ਸ਼ੁਰੂ ਹੋਇਆ ਸੀ ਤਾਂ ਉਦੋਂ ਜਿਹੜੀ ਅਸਮਾਨੀ ਬਿਜਲੀ ਲਸ਼ਕਣ ਦੇ ਨਾਲ ਜਿਹੜੀ ਇਹਦਾ ਦੁੱਧ ਜਿਹੜਾ ਉਹਨਾਂ ਦਾ ਖਤਮ ਹੋ ਗਿਆ। ਤੇ ਕਈ ਕਿਸਾਨ ਭਰਾ ਕਹਿ ਰਹੇ ਸੀ ਵੀ ਜਦੋਂ ਇਹਨਾਂ ਨੂੰ ਬੂਰ ਲੱਗਿਆ ਸੀ ਬੱਲੀਆਂ ਨੂੰ, ਤੇ ਤੇਜ਼ ਹਵਾ ਚੱਲਣ ਕਾਰਨ ਜਿਹੜਾ ਬੂਰ ਝੜ ਗਿਆ ਸੀ ਤੇ ਉਸ ਕਾਰਨ ਵੀ ਜਿਹੜੀ ਫੋਕ ਪੈ ਗਈ। ਤੇ ਕਈ ਕਿਸਾਨ ਭਰਾ ਐਂ ਵੀ ਕਹਿ ਰਹੇ ਆ ਕਿ ਇਸ ਉੱਪਰ ਜਿਹੜੀ ਗਲੇਲੀਓ ਬੇ ਦੀ ਸਪਰੇਅ ਕੀਤੀ ਜਾਵੇ ਵੀ ਤਾਂ ਵੀ ਠੀਕ ਹੋ ਸਕਦੇ ਹੈਗੇ, ਪਰ ਜਿਹੜੇ ਹੁਣ ਦਾਣਿਆਂ ਵਿੱਚ ਹੈਈ ਫੋਕ ਆ, ਉਹ ਗਲੇਲੀਓ ਬੇ ਨੇ ਵੀ ਜਿਹੜਾ ਠੀਕ ਨਹੀਂ ਕਰਨਾ, ਤੇ ਉਹ ਥੋੜ੍ਹਾ ਬਹੁਤ ਫਰਕ ਜ਼ਰੂਰ ਪਾ ਸਕਦੀ ਹੈਗੀ। ਤੇ ਕਈ ਕਿਸਾਨ ਭਰਾ ਕਹਿ ਰਹੇ ਸੀ ਵੀ ਇਹਦਾ ਹੁਣ ਕੋਈ ਹੱਲ ਹੀ ਨਹੀਂ। ਕਿਸਾਨ ਭਰਾਵੋ, ਅੱਗੇ ਆਪਣੇ ਝੋਨੇ ਦੇ ਵਿੱਚ ਹੋਰ ਫੋਕ ਨਾ ਆਵੇ ਜਾਂ ਇਦਾਂ ਦੇ ਜਿਹੜੇ ਕਾਲੇ ਜਿਹੇ ਦਾਣੇ ਨਾ ਹੋਣ, ਤਾਂ ਇਹਦੀ ਰੋਕਥਾਮ ਲਈ ਆਪਾਂ ਕਿਹੜੀ ਸਪਰੇਅ ਕਰ ਸਕਦੇ ਹੈਗੇ, ਜਾਂ ਜੇਕਰ ਆਪਾਂ ਕੋਈ ਥੱਲੇ ਇਹਦੇ ਕੁਛ ਕੋਈ ਖਾਦ ਪਾਉਣੀ ਹੋਵੇ ਤਾਂ ਕਿਹੜੀ ਖਾਦ ਵਿੱਚ ਕੀ ਚੀਜ਼ ਆਪਾਂ ਮਿਲਾ ਕੇ ਡੇਗ ਸਕਦੇ ਹੈਗੇ ਜੇ ਆਪਣੇ ਝੋਨੇ ਦੇ ਵਿੱਚ ਫੋਕ ਘੱਟ ਪਵੇ। ਧੰਨਵਾਦ।